ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਜਗਤਾਰ ਸਿੰਘ ਤਾਰਾ ਨੂੰ ਭੋਗਪੁਰ ਕੇਸ ਦੇ ਵਿੱਚ ਅੱਜ ਜਲੰਧਰ ਕੋਰਟ 'ਚ ਪੇਸ਼ ਕੀਤਾ ਗਿਆ। ਇਸ ਦੌਰਾਨ ਕੋਰਟ ਦੇ ਵਿੱਚ ਪੇਸ਼ੀ ਤੋਂ ਬਾਅਦ ਜਗਤਾਰ ਸਿੰਘ ਤਾਰਾ ਨੂੰ ਕੜੀ ਸੁਰੱਖਿਆ ਦੇ ਵਿੱਚ ਵਾਪਸ ਲਿਜਾਇਆ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ 9 ਅਕਤੂਬਰ ਨੂੰ ਹੁਣ ਇਸ ਕੇਸ ਦੀ ਅਗਲੀ ਸੁਣਵਾਈ ਹੋਵੇਗੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਉਹਨਾਂ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਗੱਲ ਕਰਦੇ ਹੋਏ ਕਿਹਾ ਕਿ ਸਾਰੇ ਹੀ ਪੰਜਾਬੀਆਂ ਨੂੰ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਨੇ ਲੋਕਾਂ ਨੂੰ ਇੱਕ ਵਾਰ ਫੇਰ ਤੋਂ ਇਕਜੁੱਟ ਹੋਣ ਦੀ ਅਪੀਲ ਕੀਤੀ। ਉਹਨਾਂ ਨੇ ਦਿੱਲੀ ਦੇ ਅੱਗੇ ਹੱਥ ਨਾ ਫੈਲਾਉਣ ਦੀ ਗੱਲ ਕਹੀ ਹੈ। ਉੱਥੇ ਹੀ ਤਾਰਾ ਦੀ ਪੇਸ਼ੀ ਨੂੰ ਲੈ ਕੇ ਉਹਨਾਂ ਦੇ ਸਾਥੀ ਨੇ ਦੱਸਿਆ ਕਿ ਬੀਤੇ ਦਿਨਾਂ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਜਦੋਂ ਉਹ ਪੰਜਾਬ ਦੌਰੇ ਤੇ ਆਏ ਤੇ 1600 ਕਰੋੜ ਰੁਪਏ ਦਾ ਐਲਾਨ ਕੀਤਾ, ਉਸ ਦੇ ਨਾਲ ਪੰਜਾਬ ਦੇ ਹਾਲਾਤ ਸੁਧਰ ਨਹੀਂ ਸਕਦੇ ਕਿਉਂਕਿ ਹਾਲਾਤ ਕਾਫੀ ਖਰਾਬ ਨੇ, ਜਿਸ ਤੋਂ ਬਾਅਦ ਉਹਨਾਂ ਨੇ ਕੁਝ ਹੋਰ ਰਾਹਤ ਦੀ ਮੰਗ ਕੀਤੀ ਹੈ। ਦੱਸ ਦਈਏ ਕਿ 28 ਸਤੰਬਰ 2009 ਨੂੰ ਭੋਗਪੁਰ ਥਾਣੇ ਦੇ ਵਿੱਚ ਇੱਕ FIR number 103 ਦਰਜ ਕੀਤੀ ਗਈ ਸੀ। ਪੁਲਿਸ ਨੇ ਦੋਸ਼ ਲਗਾਇਆ ਸੀ ਕਿ ਤਾਰਾ ਦੇ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਫੰਡ ਇਕੱਠੇ ਕੀਤੇ ਗਏ ਹਨ ਤੇ ਇਸੀ ਮਾਮਲੇ ਦੇ ਵਿੱਚ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ।
ਅੱਜ ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ।
ਚੜ੍ਹਦੀ ਕਲਾ ਬਸ।
ਜਿਵੇਂ ਅੱਜ ਕੱਲ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ?
ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ, ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ।
ਲਾਉਣਾ ਚਾਹੁੰਦੇ ਭਾਈ ਸਾਹਿਬ? ਚੜ੍ਹਦੀ ਕਲਾ ਜੀ। ਹੜ੍ਹ ਪੀੜਤਾਂ ਦੇ ਜੋ ਵੀਰ ਕਰਨ ਲੱਗੇ ਹੋਏ ਮਦਦ ਕਰ ਰਹੇ ਆ ਪੰਜਾਬ, ਉਹ ਵੱਧ ਚੜ੍ਹ ਕੇ ਕਰੇ ਹੋਰ ਵੀ।
ਆਣਦਾ ਬਈ, ਆਣਦੇ ਆਣਦੇ, ਚੜ੍ਹਦੀ ਕਲਾ ਚ ਤੁਸੀਂ?
ਹਾਂ, ਚੜ੍ਹਦੀ ਕਲਾ ਜੀ, ਬਿਲਕੁਲ ਜੀ।
ਕੀ ਕਹਿਣਾ ਚਾਹੋਗੇ? ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ।
ਚੜ੍ਹਦੀ ਕਲਾ ਬਸ।
ਜਿਵੇਂ ਅੱਜ ਕੱਲ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ?
ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ, ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ। ਅੱਜ ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ।
ਚੜ੍ਹਦੀ ਕਲਾ ਬਸ।
ਜਿਵੇਂ ਅੱਜ ਕੱਲ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ?
ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ, ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ।
ਲਾਉਣਾ ਚਾਹੁੰਦੇ ਭਾਈ ਸਾਹਿਬ? ਚੜ੍ਹਦੀ ਕਲਾ ਜੀ। ਹੜ੍ਹ ਪੀੜਤਾਂ ਦੇ ਜੋ ਵੀਰ ਕਰਨ ਲੱਗੇ ਹੋਏ ਮਦਦ ਕਰ ਰਹੇ ਆ ਪੰਜਾਬ, ਉਹ ਵੱਧ ਚੜ੍ਹ ਕੇ ਕਰੇ ਹੋਰ ਵੀ।
ਆਣਦਾ ਬਈ, ਆਣਦੇ ਆਣਦੇ, ਚੜ੍ਹਦੀ ਕਲਾ ਚ ਤੁਸੀਂ?
ਹਾਂ, ਚੜ੍ਹਦੀ ਕਲਾ ਜੀ, ਬਿਲਕੁਲ ਜੀ।
ਕੀ ਕਹਿਣਾ ਚਾਹੋਗੇ? ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ।
ਚੜ੍ਹਦੀ ਕਲਾ ਬਸ।
ਜਿਵੇਂ ਅੱਜ ਕੱਲ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਜਾਰੀ ਚੱਲ ਰਹੀ ਹੈ।
ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ, ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਉਹ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ, ਅੱਜ ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ।
ਚੜ੍ਹਦੀ ਕਲਾ ਬਸ।
ਜਿਵੇਂ ਅੱਜ ਕੱਲ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ?
ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ, ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਉਹ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ,
ਲਾਉਣਾ ਚਾਹੁੰਦੇ ਭਾਈ ਸਾਹਿਬ?
ਆ ਚੜ੍ਹਦੀ ਕਲਾ ਜੀ, ਹੜ੍ਹ ਪੀੜਤਾਂ ਦੇ ਜੋ ਵੀਰ ਕਰਨ ਲੱਗੇ ਹੋਏ ਮਦਦ ਕਰ ਰਹੇ ਆ ਪੰਜਾਬ, ਉਹ ਵੱਧ ਚੜ੍ਹ ਕੇ ਕਰੇ ਹੋਰ ਵੀ।
ਆਣ ਦਾ ਬਾਈ, ਆਣ ਦੇ, ਆਣ ਦੇ। ਚੜ੍ਹਦੀ ਕਲਾ ਚ ਤੁਸੀਂ?
ਹਾਂ, ਚੜ੍ਹਦੀ ਕਲਾ ਜੀ, ਬਿਲਕੁਲ ਜੀ।
ਬਈ ਕੀ ਕਹਿਣਾ ਚਾਹੋਗੇ? ਅੱਜ ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ।
ਚੜ੍ਹਦੀ ਕਲਾ ਬਸ।
ਜਿਵੇਂ ਅੱਜ ਕੱਲ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ?
ਜੋ ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ, ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਉਹ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ, ਅੱਜ ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ।
ਚੜ੍ਹਦੀ ਕਲਾ ਬਸ।
ਜਿਵੇਂ ਅੱਜ ਕੱਲ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ?
ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ, ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਉਹ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ,
ਲਾਉਣਾ ਚਾਹੁੰਦੇ ਭਾਈ ਸਾਹਿਬ?
ਆ ਚੜ੍ਹਦੀ ਕਲਾ ਜੀ, ਹੜ੍ਹ ਪੀੜਤਾਂ ਦੇ ਜੋ ਵੀਰ ਕਰਨ ਲੱਗੇ ਹੋਏ ਮਦਦ ਕਰ ਰਹੇ ਆ ਪੰਜਾਬ, ਉਹ ਵੱਧ ਚੜ੍ਹ ਕੇ ਕਰੇ ਹੋਰ ਵੀ।
ਆਣ ਦਾ ਬਾਈ, ਆਣ ਦੇ, ਆਣ ਦੇ। ਚੜ੍ਹਦੀ ਕਲਾ ਚ ਤੁਸੀਂ?
ਹਾਂ, ਚੜ੍ਹਦੀ ਕਲਾ ਜੀ, ਬਿਲਕੁਲ ਜੀ।
ਬਈ ਕੀ ਕਹਿਣਾ ਚਾਹੋਗੇ? ਅੱਜ ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ।
ਚੜ੍ਹਦੀ ਕਲਾ ਬਸ।
ਜਿਵੇਂ ਅੱਜ ਕੱਲ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ?
ਜੋ ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ, ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਉਹ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ।
ਭਾਈ ਸਾਹਿਬ ਦਾ ਜਿਹੜਾ ਇੱਕ ਕਾਮਨ ਸੁਨੇਹਾ ਸੀਗਾ, ਉਹ ਸਾਰਿਆਂ ਲਈ ਸੀਗਾ। ਉਹ ਪੰਜਾਬ ਨੂੰ ਲੈ ਕੇ ਇਹ ਕਹਿ ਕੇ ਗਏ ਨੇ ਕਿ ਜਿਹੜੇ ਪੰਜਾਬ ਦੇ ਲੋਕ ਨੇ, ਇਸ ਔਖੀ ਘੜੀ ਵਿੱਚ ਜਦੋਂ ਪੰਜਾਬ 'ਚ ਹੜ੍ਹ ਆਏ ਨੇ ਤੇ ਸਰਕਾਰਾਂ ਦਾ ਫੇਲੀਅਰ ਰਿਹਾ, ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਨੇ ਉਹ ਵੱਧ ਚੜ੍ਹ ਕੇ ਪੰਜਾਬੀਆਂ ਦੀ ਮਦਦ ਕਰਨ। ਜਿਹੜੀ ਪੰਜਾਬ ਨੂੰ ਰਿਲੀਫ ਦੇ ਨਾਮ ਦੇ ਉੱਤੇ ਭੀਖ ਦਿੱਤੀ ਜਾ ਰਹੀ ਹੈ, ਉਸ ਭੀਖ ਨੂੰ ਇਗਨੋਰ ਕਰਕੇ ਪੰਜਾਬੀ ਆਪ ਇਸ ਚੀਜ਼ ਲਈ ਤਤਪਰ ਹੋਣ, ਆਪਣੀਆਂ ਸੇਵਾਵਾਂ, ਆਪਣੇ ਕੰਮਾਂ, ਆਪਣੇ ਚੀਜ਼ਾਂ ਨੂੰ, ਆਪਣੇ ਲੋਕਾਂ ਨੂੰ ਲੈ ਕੇ ਆਪ ਜਦੋਜਹਿਦ ਕਰਕੇ ਇਸ ਸਾਰੀ ਚੀਜ਼ ਨੂੰ ਹੱਲ ਕਰਨ। ਦਿੱਲੀ ਵੱਲ ਨੂੰ ਝਾਕ ਅਸੀਂ ਨਹੀਂ ਰੱਖਦੇ। ਇਸ ਕਰਕੇ ਅਸੀਂ ਅੱਜ ਭਾਈ ਦਾ ਸੁਨੇਹਾ ਜਿਹੜਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਹਰੇਕ ਪੰਜਾਬੀ ਨੂੰ ਦੇ ਰਹੇ ਹਾਂ ਕਿ ਪੰਜਾਬ ਦੀ ਮਦਦ ਪੰਜਾਬੀ ਆਪ ਕਰਨਗੇ। ਅਸੀਂ ਕਿਸੇ ਦਿੱਲੀ ਵੱਲੋਂ ਆਏ ਬੰਦੇ ਦੇ ਉੱਤੇ ਟੇਕ ਨਹੀਂ ਰੱਖਦੇ, ਨਾ ਉਹਨਾਂ ਦੇ ਉੱਤੇ ਸਾਡੀ ਕੋਈ ਆਸ ਆ। ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਆਪ ਰਿਲੀਫ ਦੇ ਜ਼ਰੀਏ ਜਿੰਨਾ ਹੋ ਸਕੂਗਾ ਕਰਾਂਗੇ, ਮਗਰ ਦਿੱਲੀ ਮੂਹਰੇ ਹੱਥ ਨਹੀਂ ਅੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਪੀਐਮ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਜੋ ਰਿਲੀਫ ਦਿੱਤਾ ਹੈ ਭਾਈ ਸਾਹਿਬ ਨੇ, ਉਸ ਚੀਜ਼ ਨੂੰ ਮਤਲਬ ਕਿ ਕਿਹਾ ਕਿ ਉਸ ਚੀਜ਼ ਲੋੜ ਨਹੀਂ ਹੈਗੀ ਜਾਂ ਫਿਰ ਮਤਲਬ ਕਿਵੇਂ ਦੇਖਦੇ ਹੋ?
ਹਾਂਜੀ, ਉਹਨਾਂ ਨੇ ਜਿਹੜਾ ਪੀਐਮ ਦਾ ਰਿਲੀਫ ਫੰਡ ਦੇ ਵਿੱਚ ਜਿਹੜਾ 1600 ਕਰੋੜ ਦੀ ਗੱਲ ਕੀਤੀ ਹੈ ਨਾ, ਉਸ ਅਮਾਉਂਟ ਨੂੰ ਅਸੀਂ ਜਿਹੜੇ ਪੰਜਾਬ ਦੇ ਵਿੱਚ ਜਿੰਨੇ 450 ਕਿੱਲੇ, 450 ਲੱਖ ਸਕੁਅਰ ਫੁੱਟ ਏਰੀਆ ਜਿਹੜਾ ਉਹਦੇ 'ਚ ਜਿਹੜਾ ਨੁਕਸਾਨ ਹੋਇਆ, ਉਹਨੂੰ ਕੰਪਨਸੇਟ ਨਹੀਂ ਕਰ ਸਕਦੇ, ਉਹ ਬੜੀ ਥੋੜ੍ਹੀ ਜਿਹੀ ਅਮਾਊਂਟ ਆ।
1600।
ਮਗਰ ਪ੍ਰੋਬਲਮ ਇਹ ਵੀ ਆ ਕਿ ਜਿਹੜੀਆਂ ਪੰਜਾਬ ਦੀਆਂ ਇਸ ਵੇਲੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੈਗੀ ਆ, ਉਹਨਾਂ ਦੇ ਵੱਲੋਂ ਜਿਹੜੇ ਪਹਿਲ ਕਦਮੀ ਕਰਨੀਆਂ ਚਾਹੀਦੀਆਂ ਸੀਗੀਆਂ, ਉਹ 'ਚ ਵੀ ਉਹ ਪੂਰੀ ਤਰ੍ਹਾਂ ਫੇਲ ਹੋਏ ਨੇ। ਮਤਲਬ ਜਿਹੜੇ ਫਲੱਡ ਆਉਣ ਦੇ ਪਿੱਛੇ ਮੋਟੇ ਕਾਰਨ ਨੇ, ਉਹ ਇਹੀ ਸੀਗੇ ਕਿ ਜਿਹੜੇ ਨਹਿਰੀ ਤੇ ਦਰਿਆਈ ਜਿਹੜੇ ਪਾਣੀ ਦੇ ਨਿਕਾਸ ਨਿਕਲਣ ਦੇ ਤਰੀਕੇ ਸੀਗੇ, ਜਿਹੜੇ ਰਸਤੇ ਸੀਗੇ, ਉਹਨਾਂ ਦੀ ਸੁਧਾਰ ਕੀਤੀ ਨਹੀਂ ਗਈ ਸੀਗੀ। ਤੇ ਅੱਗੇ ਵੀ ਇਹਨਾਂ ਵੱਲੋਂ ਜਿਹੜੀਆਂ ਮਾਈਨਿੰਗ ਕੀਤੀਆਂ ਗਈਆਂ ਜਾਂ ਜੋ ਇਹਨਾਂ ਨੇ ਨੁਕਸਾਨ ਕੀਤਾ ਪੰਜਾਬ ਦੀਆਂ ਸਾਰੀਆਂ ਨਹਿਰਾਂ ਦਾ, ਉਹਦੇ ਵਿੱਚ ਜੇ ਹੁਣ ਇਹ ਦਿੱਲੀ ਕੋਲੋਂ ਆਸ ਕਰਦੇ ਆ ਤੇ ਦਿੱਲੀ ਨੇ ਤਾਂ ਪਹਿਲਾਂ ਹੀ ਆਪਣੇ ਆਪ ਦੀ ਮਨਸ਼ਾ ਕਲੀਅਰ ਕਰ ਦਿੱਤੀ ਆ ਕਿ ਉਹਨੇ ਪੰਜਾਬ ਦੇ ਨਾਲ ਜਿਹੜਾ ਧੱਕਾ ਹੀ ਕਰਨਾ। ਫਿਰ ਜਿਹੜੀਆਂ ਇਹ ਸਰਕਾਰਾਂ ਆਈਆਂ ਨੇ ਆਮ ਆਦਮੀ ਪਾਰਟੀ ਦੇ ਨਾਮ ਤੋਂ, ਜਿਹੜੀਆਂ ਪੰਜਾਬ ਨਾਲ ਵਿਤਕਰਾ ਕਰ ਰਹੀਆਂ ਨੇ, ਉਹਦੇ ਨਾਲ ਭਾਈ ਸਾਹਿਬ ਨੂੰ ਬਿਲਕੁਲ ਕਲੀਅਰ ਹੈ ਚੀਜ਼ਾਂ ਕਿ ਇਹ ਪੰਜਾਬ ਦੇ ਲੋਕਾਂ ਦਾ ਨੁਕਸਾਨ ਚਾਹੁੰਦੇ ਆ, ਪੰਜਾਬ ਦੇ ਲਈ ਸਿਰਫ ਪੰਜਾਬ ਦੇ ਲੋਕਾਂ ਨੇ ਜਿਹੜੀ ਇਹ ਸੇਵਾ ਕਰਨੀ ਹੈ ਤੇ ਉਹ ਕਰ ਵੀ ਰਹੇ ਆ।
ਇੰਨਾ ਸਮਾਂ ਹੋ ਗਿਆ ਵਕਫਾ ਕਿ ਬੰਦੀ ਸਿੰਘਾਂ ਦੀ ਕੋਈ ਬਹੁਤੀ ਕੋਈ ਪਹਿਲ ਕਦਮੀ ਨਹੀਂ ਕੀਤੀ ਹੈ, ਪਰ ਫਿਰ ਵੀ ਭਾਈ ਸਾਹਿਬ ਵੱਲੋਂ ਚੜ੍ਹਦੀ ਕਲਾ ਦਾ ਮੈਸੇਜ ਦਿੱਤਾ ਗਿਆ ਸੀ।
ਦੇਖੋ, ਹਾਂ, ਭਾਈ ਸਾਹਿਬ ਹਮੇਸ਼ਾ ਚੜ੍ਹਦੀ ਕਲਾ ਦਾ ਮੈਸੇਜ ਤਾਂ ਦਿੰਦੇ, ਜਿਹੜੇ ਸੰਘਰਸ਼ੀ ਯੋਧੇ ਹੁੰਦੇ ਆ ਨਾ, ਉਹ ਜੇਲ੍ਹਾਂ ਨੂੰ ਜਿਹੜਾ ਉਹ ਆਪਣੇ ਤੇ ਬੋਝ ਨਹੀਂ ਮੰਨਦੇ, ਉਹ ਇਹਨਾਂ ਨੂੰ ਵੀ ਕੌਮੀ ਜਿਹੜੀ ਮੰਜ਼ਿਲਾਂ ਹੁੰਦੀਆਂ ਉਹਦੀ ਪ੍ਰਾਪਤੀ ਦਾ ਇੱਕ ਰਾਹ ਮੰਨਦੇ ਆ ਤੇ ਉਹਦੇ ਵਿੱਚ ਉਹ ਯਤਨਸ਼ੀਲ ਆ ਤੇ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਕਰਕੇ ਕੌਮ ਵੀ ਚੜ੍ਹਦੀ ਕਲਾ 'ਚ ਆ।
ਅੱਜ ਆਏ ਤੁਹਾਨੂੰ ਮਿਲਣ ਦਿੱਤਾ ਗਿਆ ਪੁਲਿਸ ਨੇ, ਮਤਲਬ ਕਿ ਇਹ ਕੋਈ ਗਲਤ ਤਰੀਕੇ ਨਾਲ ਨਹੀਂ ਆਇਆ ਸੀ ਮਿਲਣ ਲਈ ਆਇਆ ਸੀ, ਪਰ ਮੇਲ ਮਿਲਾਪ ਵੀ ਨਹੀਂ ਕਰਨ ਦਿੱਤਾ ਗਿਆ ਤੁਹਾਨੂੰ।
ਹਾਂਜੀ ਹਾਂਜੀ, ਆਮ ਤੌਰ ਤੇ ਨਾ ਦੇਖੋ, ਜਿਹੜੇ ਆਉਂਦੇ ਨੇ ਬੰਦੇ, ਜਿਹੜੇ ਪੰਜਾਬ ਦੀ ਪੁਲਿਸ ਹੈਗੀ ਆ, ਉਹ ਸਾਡੇ ਨਾਲ ਸਹਿਮਤ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਜਦੋਂ ਮਿਲਣਾ ਆ, ਫਤਿਹ ਦੀ ਸਾਂਝ ਕਰਨੀ ਆ, ਇੰਨਾ ਕੁ ਪ੍ਰੋਟੋਕਾਲ ਸਾਨੂੰ ਡੀਲ ਕਰਨ ਦਿੰਦੇ ਆ। ਇਸ ਤੋਂ ਬਾਅਦ ਤੇ ਅਸੀਂ ਵੀ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੂੰ ਅਸੀਂ ਡਿਸਟਰਬ ਕਰੀਏ। ਪਰ ਕਈ ਬੰਦੇ ਇਦਾਂ ਦੇ ਹੁੰਦੇ ਆ ਜਿਹੜੇ ਦਿੱਲੀ ਨੂੰ ਖੁਸ਼ ਕਰਨਾ ਚਾਹੁੰਦੇ ਆ, ਉਹ ਵਿੱਚੋਂ ਹੁੰਦੇ ਹੀ ਇਦਾਂ ਦੇ, ਕੋਈ ਨਾ ਕੋਈ ਸਾਡੇ ਲਈ ਪ੍ਰੋਬਲਮ ਕ੍ਰੀਏਟ ਕਰਦੇ ਆ, ਮਗਰ ਕੋਈ ਗੱਲ ਨਹੀਂ, ਉਹਨਾਂ ਦੀ ਡਿਊਟੀ ਆ।